ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦਾ ਤੁਹਾਡਾ ਆਪਣੇ ਨਵੇਂ ਤੇ ਘੈਂਟ ਦੇ ਵਲੌਗ 'ਚ। ਹੋਪ ਤੁਸੀਂ ਸਾਰੇ ਘੈਂਟ ਹੋਵੋਗੇ, ਆਪਣਾ ਵੀ ਸਰਾ। ਤੇ ਅੱਜ ਦਾ ਵਲੌਗ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਆਪਾਂ ਘਰੇ ਜਿਹੜੀ ਤੁਸੀਂ ਸ਼ਾਰਟ ਵੀਡੀਓ ਦੇਖੀ ਹੋਈ ਹੋਊਗੀ ਵੀ ਆਪਾਂ ਘਰੇ ਜਿਹੜੀ ਐਜੀ ਛਤਰੀ ਕਿਵੇਂ ਬਣਾਈ ਆ। ਆਹ ਦੇਖ ਲਓ, ਹੁਣ ਸਾਰੀ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਬਣਾਈ ਆ ਘਰੇ। ਕੋਈ ਵੀ ਚੀਜ਼ ਆਪਾਂ ਬਾਹਰੋਂ ਨਹੀਂ ਲੈ ਕੇ ਆਂਦੀ। ਤੇ ਥੱਲੇ ਵੀ ਦੇਖ ਲੈਂਦੇ ਆ। ਆਹ ਦੇਖੋ, ਆ ਪੈਪ ਵੀ ਆਪਣਾ ਘਰੇ ਸੀ। ਆ ਥਰਮਾਕੋਲ ਆ ਵਿੱਚ ਮੇਖਾਂ ਲਾਈਆਂ ਹੋਈਆਂ ਵਾ, ਠੀਕ ਆ। ਆਹ ਗੱਤਾ ਵਾ, ਆਹ। ਹਾਂਜੀ ਮਿੱਤਰੋ, ਆਪਾਂ ਨੂੰ ਆਹ ਤਿੰਨ ਚੀਜ਼ਾਂ ਚਾਹੀਦੀਆਂ ਵਾ, ਠੀਕ ਆ। ਤੇ ਹੋਰ ਵੀ ਜੇ ਤੁਹਾਨੂੰ ਮੈਂ ਦੱਸਾਂ ਤਾਂ ਟੇਪ ਵੀ ਚਾਹੀਦੀ ਆ, ਕਿਉਂਕਿ ਟੇਪ ਤਾਂ ਚਾਹੀਦੀ ਆ, ਆਹ ਜਿਹੜਾ ਕੱਪੜਾ ਵਾ ਆਪਾਂ ਇੱਥੇ ਲਾਉਣਾ। ਜੇ ਤੁਹਾਡੇ ਕੋਲ ਕੋਈ ਵੀ ਵਧੀਆ ਗੂੰਦ ਹੈਗੀ ਆ ਤਕੜੀ, ਠੀਕ ਆ, ਉਹ ਉਹ ਵੀ ਲੈ ਸਕਦੇ ਤੁਸੀਂ, ਜਾਂ ਸਟੈਪਲਰ ਲੈ ਸਕਦੇ ਹੋ। ਤੇ ਚਲੋ ਵਲੋਗ ਨੂੰ ਸ਼ੁਰੂ ਕਰਦੇ ਹਾਂ। ਇਹ ਕੱਟ ਲੈਣਾ, ਠੀਕ ਆ, ਇਹ ਕੱਟ ਲੈਣਾ, ਪਹਿਲਾਂ ਹੀ ਕੱਟ ਲਿਆ ਸੀ, ਠੀਕ ਆ। ਤੇ ਇਹਦੇ ਥੱਲੇ ਆਪਾਂ ਕਰ ਲੈਣਾ ਐਂ ਫਿੱਟ। ਇਹ ਤਾਂ ਫਿੱਟ ਕਰਨਾ ਆਪਾਂ ਕਿਉਂਕਿ ਦੇਖੋ, ਜਿਵੇਂ ਆਪਾਂ ਸਿੱਧਾ ਪੈਪ ਆ ਹਨਾ, ਐਂ ਲਾਵਾਂਗੇ, ਖੜਨਾ ਨਹੀਂ। ਹੁਣ ਜੇ ਤੁਸੀਂ ਇਹਨੂੰ ਐਂ ਲਾਵੋਗੇ ਹਨਾ, ਆਸੇ ਪਾਸੇ ਇਹਦੇ ਕੋਈ ਵੀ ਚੀਜ਼ ਮੋਟੀ ਜਿਹੀ ਪਾ ਸਕਦੇ ਹੋ, ਜਿਵੇਂ ਮੈਂ ਆਹ ਦੇ ਲੀੜਾ ਪਾਇਆ ਹੋਇਆ ਵਾ, ਐਂ ਤੁਸੀਂ ਕੋਈ ਵੀ ਚੀਜ਼ ਪਾ ਸਕਦੇ ਹੋ ਤੇ ਐਂ ਜਿਵੇਂ ਆਹ ਖੜ੍ਹ ਜੂਗਾ, ਠੀਕ ਆ। ਤਾਂ ਹੁਣ ਮਿੱਤਰੋ, ਆਪਾਂ ਪਹਿਲਾਂ ਆਹ ਜਿਹੜੀ ਛਤਰੀ ਬਣਾਈ ਆ ਨਾ ਆਪਾਂ ਗੱਤੇ ਦੀ, ਇਹ ਤੁਸੀਂ ਗੱਤਾ ਪੂਰਾ ਮਜ਼ਬੂਤ ਲੈਣਾ, ਠੀਕ ਆ, ਹੋਰ ਨਾ ਊਈਂ ਚੱਕ ਲਿਆਇਓ। ਤੇ ਹੁਣ ਇਹਨੂੰ ਇਹ 'ਤੇ ਜੋੜ ਦੇਣਾ, ਠੀਕ ਆ, ਆਪਾਂ ਇਹ 'ਤੇ। ਤੇ ਹੁਣ ਮਿੱਤਰੋ, ਆਪਾਂ ਇਹਨੂੰ ਜੋੜਨ ਲੱਗੇ ਆ, ਬਣੇ ਰਹੋ ਬਲੌਗ ਨਾਲ, ਠੀਕ ਆ। ਤੇ ਜੇ ਤੁਸੀਂ, ਮੈਂ ਤੁਹਾਨੂੰ ਦੱਸਾਂ, ਜੇ ਤੁਸੀਂ ਜਿਵੇਂ ਛਤਰੀਆਂ ਦੇਖੀਆਂ ਹੋਣਗੀਆਂ, ਦੋ ਪੱਲੇ ਉਹਨੇ ਲਮਕਦੇ ਹੁੰਦੇ ਆ, ਜੇ ਤੁਸੀਂ ਉਵੇਂ ਬਣਾਉਣੀ ਆ ਤਾਂ ਤੁਸੀਂ ਇੱਧਰਲਾ ਪਾਸਾ ਤੇ ਇੱਧਰਲਾ ਪਾਸਾ ਇਹੀ ਇਕੱਲਾ ਜੋੜ ਸਕਦੇ ਹੋ, ਠੀਕ ਆ। ਐਂ ਐਂ ਜੋੜ ਸਕਦੇ ਹੋ। ਤੇ ਜਦੋਂ ਐਂ ਜੁੜਿਆ ਹੋਊਗਾ, ਜਦੋਂ ਤੁਸੀਂ ਇਹਨੂੰ ਐਂ ਘੁਮਾਓਗੇ, ਚੱਕੋਗੇ, ਆਹ ਦੋ ਪੱਲੇ ਤੁਹਾਡੇ ਲਮਕਣਗੇ। ਜੇ ਤੁਸੀਂ ਪੂਰੀ ਫਿੱਟ ਕਰਨੀ ਆ ਤਾਂ ਇੱਧਰਲਾ ਪਾਸਾ ਤੇ ਇੱਧਰਲਾ ਪਾਸਾ ਦੋਨੇ ਪਾਸੇ ਜੋੜ ਸਕਦੇ ਹੋ, ਠੀਕ ਆ। ਐਂ ਦੋਨੇ ਪਾਸੇ ਜੋ ਜੋੜ ਤੇ ਉੱਤੋਂ ਪੂਰੀ ਵਧੀਆ ਬਣ ਜੂਗੀ। ਤੁਹਾਨੂੰ ਮੈਂ ਦਿਖਾ ਦਿੰਦਾ, ਐਂ ਹੋ ਜੂਗੀ, ਠੀਕ ਆ। ਤਾਂ ਹਾਂਜੀ ਮਿੱਤਰੋ, ਆਪਾਂ ਜੋੜਤਾ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਜਾਂ ਤੁਸੀਂ ਟੇਪ ਨਾਲ ਜੋੜ ਸਕਦੇ ਹੋ, ਜਾਂ ਸਟੈਪਲਰ ਨਾਲ ਤੇ ਜਾਂ ਗੂੰਦ ਨਾਲ। ਇਹ ਪਹਿਲਾਂ ਆਪਾਂ ਜੋੜਿਆ ਸੀ ਐਮ ਸੀ ਨਾਲ, ਤੁਹਾਡੇ ਵਾਸਤੇ ਆਪਾਂ ਪੱਟਿਆ ਵਾ ਬਈ ਤੁਸੀਂ ਦੇਖ ਲਓ। ਹੁਣ ਮੈਂ ਉੱਤੋਂ ਦਿਖਾ ਦਿੰਦਾ ਤੁਹਾਨੂੰ। ਆਹ ਦੇਖੋ, ਉੱਤਰੋਂ ਪੂ ਪੂਰਾ ਟਾਈਟ ਹੋ ਗਿਆ, ਠੀਕ ਆ। ਆਹ ਦੇਖੋ, ਜਮਾਂ ਨਹੀਂ ਲਹਿੰਦਾ। ਤੇ ਹੁਣ ਇਹ 'ਤੇ ਲਾਉਂਦੇ ਆਪਾਂ ਪੈਪ ਜੀ, ਮੇਨ ਚੀਜ਼ ਆ ਜਿਹੜੀ ਜਿਹਦੇ 'ਤੇ ਡੰਡਾ ਪੈਣਾ। ਦੇਖੇ ਜਾਂ ਬਣੇ ਰਹੋ ਬਲੌਗ। ਪੈਪ ਲਾਉਣਾ ਮਿੱਤਰੋ, ਦੇਖੋ, ਆਹ ਥਰਮਾਕੋਲ ਆਪਾਂ ਤਾਂ ਲਾਇਆ ਵੀ ਆਪਣਾ ਪੈਪ ਖੜ੍ਹ ਜੇ, ਠੀਕ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ। ਹੁਣ ਦੇਖੋ, ਆਹ ਆਪਣਾ ਪੈਪ, ਪੈਪ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ, ਠੀਕ ਆ। ਇਹ ਆਪਣੇ ਘਰੇ ਪਿਆ ਸੀ ਤਾਂ ਹੀ ਆਪਾਂ ਆਹੀ ਲੈ ਲਿਆ। ਤੇ ਇਹਨੂੰ ਐਂ ਲਾ ਦੇਣਾ, ਕੱਢ ਜੇ ਦੇਣਾ, ਮਤਲਬ ਤੁਹਾਨੂੰ ਪਤਾ ਹੀ ਆ। ਤੇ ਹੁਣ ਇਹ ਢਿੱਲਾ ਤਾਂ ਵਾ ਕਿਉਂਕਿ ਆਪਾਂ ਇਹਦੇ ਸਾਈਡ 'ਤੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਸਾਈਡ 'ਤੇ ਇੰਨੀਆਂ ਚੀਜ਼ਾਂ ਲਾਈਆਂ ਨਹੀਂ ਹੋਈਆਂ। ਹੁਣ ਮੈਂ ਤੁਹਾਨੂੰ ਲਾ ਕੇ ਦਿਖਾਉਂਦਾ ਵਾਂ ਬਈ ਕਿਵੇਂ ਲੱਗੂਗਾ ਇਹ। ਹਾਂਜੀ ਮਿੱਤਰੋ, ਆਪਣਾ ਜੁੜ ਗਿਆ ਵਾ। ਹੁਣ ਮੈਂ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦਾ। ਦੇਖੋ, ਚੱਕ ਕੇ ਪੂਰਾ ਐਂਡ ਜੁੜ ਗਿਆ, ਠੀਕ ਆ। ਉੱਤੋਂ ਛਤਰੀ ਦੇਖ ਲਓ, ਹਾਂ ਥੱਲੋਂ ਵੀ ਦੇਖ ਲਓ। ਹੁਣ ਮੈਂ ਡੰਡੇ ਚਲਾ ਕੇ ਦਿਖਾ ਦਿੰਦਾ ਤੁਹਾਨੂੰ ਵੀ ਕਿਵੇਂ ਦੀ ਦਿਸਦੀ ਆ ਇਹ। ਹੁਣ ਮਿੱਤਰੋ ਦੇਖ ਸਕਦੇ ਹੋ ਤੁਸੀਂ, ਆਹ ਆਪਣੀ ਛਤਰੀ ਆ ਡੰਡੇ ਤੇ ਲੱਗੀ ਹੋਈ ਆ, ਠੀਕ ਆ। ਉੱਤੋਂ ਵੀ ਦਿਖਾ ਦਿੰਦਾ ਮੈਂ ਤੁਹਾਨੂੰ। ਤੇ ਜੇ ਵਧੀਆ ਲੱਗਿਆ ਵਲੋਗ ਤਾਂ ਲਾਈਕ ਸਬਸਕ੍ਰਾਈਬ ਕਰ ਦਿਓ। ਬਾਕੀ ਤੁਸੀਂ ਵੀ ਬਣਾ ਸਕਦੇ ਹੋ ਐ ਲੈਣ ਨਾਲ ਤਾਂ ਛਤਰੀ ਵਧੀਆ, ਇਹ ਘਰੇ ਬਣਾ ਲਓ, ਠੀਕ ਆ।